ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੈਂ ਹਰਭਜਨ ਦਾਸ ਹੈ ਜੀ।
ਅੱਛਾ, ਕਿੱਥੋਂ ਆਏ ਹੋ?
ਅਹ ਪਿੰਡ ਲਿੱਤਰਾਂ ਹੈ ਜੀ, ਨਕੋਦਰ ਦੇ ਲਾਗੇ।
ਅੱਛਾ ਜੀ। ਅੱਛਾ ਜੀ, ਕੀ ਪ੍ਰੋਬਲਮ ਸੀ ਤੁਹਾਨੂੰ?
ਮੈਨੂੰ ਪਿਛਲੇ ਦਸ ਸਾਲ ਤੋਂ ਬੈਕ ਪ੍ਰੋਬਲਮ ਸੀਗੀ ਜੀ ਤੇ ਬਹੁਤ ਦਿੱਕਤ ਸੀਗੀ, ਤੇ ਡਾਕਟਰਾਂ ਨੇ ਮੈਨੂੰ ਆਪਰੇਸ਼ਨ ਦਾ ਕਿਹਾ ਸੀ ਵੀ ਤੁਹਾਡੇ ਆਪਰੇਸ਼ਨ ਤੋਂ ਬਗੈਰ ਕੋਈ ਹੱਲ ਨਹੀਂ ਹੈਗਾ।
ਠੀਕ ਹੈ।
ਤੇ ਮੈਂ ਕਈ ਜਗ੍ਹਾ ਆਪਣਾ ਟ੍ਰੀਟਮੈਂਟ ਕਰਾਇਆ, ਜਲੰਧਰ, ਲੁਧਿਆਣਾ, ਫਗਵਾੜਾ, ਜਿੱਥੇ ਵੀ ਕਿਸੇ ਨੇ ਦੱਸਣਾ ਉੱਥੇ ਹੀ ਮੈਂ ਡਾਕਟਰਾਂ ਦੇ ਕੋਲ ਆਪਣਾ ਇਲਾਜ ਕਰਾਇਆ ਤੇ ਮੈਨੂੰ ਕੋਈ ਕਿਸੇ ਵੀ ਪਾਸੋਂ ਵਾਲਾ ਠੀਕ ਨਹੀਂ ਹੋਇਆ, ਫਰਕ ਨਹੀਂ ਪਿਆ ਜੀ।
ਹੂੰ। ਅੱਛਾ ਜੀ।
ਤੇ ਹੁਣ ਮੈਂ ਆਪਣੇ ਗੁਰੂ ਨਾਨਕ ਡਿਸਪੈਂਸਰੀ ਜਿਹੜੀ ਨਰੂੜ ਹੈ ਜੀ, ਉੱਥੋਂ ਮੈਂ ਹੁਣ ਆਪਣਾ ਟ੍ਰੀਟਮੈਂਟ ਕਰਾਉਣਾ। ਮੈਂ ਪਹਿਲੇ ਦਿਨ ਹੀ ਡਾਕਟਰ ਸਾਹਿਬ ਦੇ ਕੋਲ ਆਇਆ ਸੀ, ਉਹਨਾਂ ਨੇ ਮੈਨੂੰ ਘੱਟੋ ਘੱਟ ਤੀਹ ਚਾਲੀ ਪਰਸੈਂਟ ਤੱਕ ਠੀਕ ਕਰਤਾ। ਹੁਣ ਮੈਂ ਦੂਸਰੀ ਵਾਰ ਦਵਾਈ ਲੈਣ ਆਇਆ ਤੇ ਮੈਂ ਹੁਣ ਅੱਸੀ ਪਰਸੈਂਟ ਤੱਕ ਠੀਕ ਹਾਂ, ਤੇ ਇਸ ਕਰਕੇ ਵੀ ਹੁਣ ਮੈਨੂੰ ਬਹੁਤ ਫਰਕ ਹੈ ਜੀ। ਇਸ ਚੀਜ਼ ਦਾ ਵੀਹ ਪਰਸੈਂਟ ਦੀ ਕਮੀ ਰਹਿ ਗਈ, ਉਹ ਵੀ ਗੁਰੂ ਨਾਨਕ ਮਹਾਰਾਜ ਦੀ ਕਿਰਪਾ ਦੇ ਨਾਲ ਮੇਰੀ ਪ੍ਰੋਬਲਮ ਸੋਲਵ ਹੋ ਜਾਊਗੀ। ਤੇ ਸੋ ਮੈਂ ਸਾਰੇ ਹੀ ਜਿੰਨੇ ਵੀ ਆਪਣੇ ਕਲਾਇੰਟ ਵਗੈਰਾ ਕਸਟਮਰ ਪੇਸ਼ੈਂਟ ਹੈਗੇ ਆ, ਮੈਂ ਉਹਨਾਂ ਨੂੰ ਇਹੀ ਰਿਕੁਐਸਟ ਕਰੂੰਗਾ ਵੀ ਇੱਥੋਂ ਆ ਕੇ ਵੀ ਵੱਧ ਤੋਂ ਵੱਧ ਡਾਕਟਰ ਸਾਹਿਬ ਨੂੰ ਮਿਲ ਕੇ ਉਹਨਾਂ ਕੋਲੋਂ ਦਵਾਈ ਲੈ ਕੇ ਫਾਇਦਾ ਉਠਾਉਣ ਦੀ। ਓਕੇ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਧੰਨਵਾਦ।